ਤੈਨੂੰ ਭੀਖ ਨਾ ਮਿਲੇ ਵੇ ਸੁਲਤਾਨਾ।
ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਦਿਹਾੜਾ ਖਾਸ ਕਰਕੇ ਸਾਰੀ ਦੁਨੀਆ ਦੇ ਵਿੱਚ ਸਿੱਖ ਜਗਤ ਵੱਲੋਂ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਮਹਾਨ ਕੁਰਬਾਨੀ ਦੀ ਯਾਦ ਦੇ ਵਿੱਚ ਹਰ ਗੁਰਦੁਆਰਾ ਸਾਹਿਬ ਜਾਂ ਮੇਨ ਅਸਥਾਨਾਂ 'ਤੇ ਮਨਾਇਆ ਗਿਆ ਹੈ। ਸੋ ਇਸ ਸਥਾਨ 'ਤੇ ਵੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲੋਅਰਖ, ਇੱਥੇ ਵੀ ਪਰਸੋਂ ਤੋਂ ਲੈ ਕੇ ਜਾਣੀ ਕਿ 23 ਨਵੰਬਰ, 24, 25 ਨਵੰਬਰ ਨੂੰ ਤਿੰਨ ਰੋਜ਼ਾ ਸਮਾਗਮ ਮਨਾਇਆ ਗਿਆ। 23 ਨਵੰਬਰ ਦਾ ਨਗਰ ਕੀਰਤਨ ਸੀ, ਜਿਸ ਦੇ ਵਿੱਚ ਬਹੁਤ ਸਾਰੇ ਰਾਗੀ, ਢਾਡੀ, ਕਵਿਸ਼ਰੀ ਨੇ ਭਾਗ ਲਿਆ ਅਤੇ ਤਕਰੀਬਨ ਨਗਰ ਦੇ ਵਿੱਚ ਸਾਰਾ ਦਿਨ ਜਸ ਹੁੰਦਾ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ। 24 ਤੇ 25, ਅੱਜ ਤੇ ਜਾਣੀ ਜਿਹੜਾ ਕੱਲ੍ਹ ਲੰਘ ਗਿਆ, ਇਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਸ ਭਾਈ ਮਨਜੋਤ ਸਿੰਘ ਬਡਰੁੱਖਾਂ ਤੋਂ ਉਹਨਾਂ ਵੱਲੋਂ ਕੀਤਾ ਗਿਆ। ਹੋਰ ਵੀ ਇੱਥੇ ਜਿਹੜੇ ਕੀਰਤਨੀਆ ਸਿੰਘ, ਰਾਗੀ, ਢਾਡੀ ਆਏ ਨੇ, ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਸ ਕੀਤਾ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ 1665 ਈਸਵੀ ਨੂੰ ਇੱਥੇ, ਜਾਣੀ ਕਿ ਬਿਕਰਮੀ ਮੁਤਾਬਕ 18 ਕੱਤਕ 1722 ਬਿਕਰਮੀ ਨੂੰ ਆਏ ਸੀ ਅਤੇ 19 ਕੱਤਕ 1722 ਬਿਕਰਮੀ ਨੂੰ ਭਵਾਨੀਗੜ੍ਹ ਗਏ ਸੀ। ਇਹ ਜਿਹੜੀ ਜਿੱਥੇ ਇਤਿਹਾਸਕ ਇਹ ਸਥਾਨ ਬਣਿਆ ਹੋਇਆ, ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੇ ਥੱਲੇ ਆਸਣ ਲਾਇਆ ਸੀ। ਜਿਸ ਨਿੰਮ ਦੇ ਥੱਲੇ ਆਸਣ ਲਾਇਆ ਸੀ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸੀ ਅਤੇ ਸਤਿਗੁਰੂ ਜੀ ਦੇ ਨਾਲ ਮਾਤਾ ਨਾਨਕੀ ਜੀ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਸਨ, ਅਤੇ ਮਾਤਾ ਗੁਜਰੀ ਜੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਿਲ ਸਨ, ਇਹ ਉਹ ਵੀ ਨਾਲ ਸੀ। ਇਹ ਯਾਤਰਾ ਜਾਣੀ ਦੀ ਪਹਿਲੀ ਵੱਡੀ ਯਾਤਰਾ ਸੀ ਜਦੋਂ ਅਸਾਮ ਤੱਕ ਗਏ ਨੇ। ਅਗਲੇ ਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਪ੍ਰਕਾਸ਼ ਹੋਇਆ 1666 ਈਸਵੀ ਦੇ ਵਿੱਚ। ਇਸ ਕਰਕੇ ਇਸ ਸਥਾਨ ਦੀ ਮਹੱਤਤਾ ਬਹੁਤ ਆ। ਇੱਥੇ ਸ੍ਰੀ ਮਾਤਾ ਗੁਜਰ ਕੌਰ ਜੀ ਦੀਆਂ ਪੈੜ ਵੀ ਮਿਲਦੀ ਆ, ਜਿੱਥੇ ਕਿ ਪਹਿਲਾਂ ਦੋ ਪੈੜਾਂ ਮਾਤਾ ਗੁਜਰ ਕੌਰ ਜੀ ਦੀਆਂ ਸੀ, ਦੋ ਬਾਬਾ ਜ਼ੋਰਾਵਰ ਸਿੰਘ ਜੀ ਦੀਆਂ, ਦੋ ਬਾਬਾ ਫਤਿਹ ਸਿੰਘ ਜੀ ਦੀਆਂ। ਇੱਥੇ ਪ੍ਰਤੱਖ ਸ਼ਕਤੀ ਵਰਤਦੀ ਆ, ਸੰਗਤਾਂ ਜਿਹੜੀਆਂ ਦੇਖਦੀਆਂ ਨੇ। ਜਿਸ ਤਰ੍ਹਾਂ ਕਿ 2015 ਦੇ ਵਿੱਚ, ਕੋਈ ਬਹੁਤੀ ਲੰਬੀ ਗੱਲ ਨਹੀਂ, ਇੱਥੇ ਜੋ ਸਰੋਵਰ, ਕੱਚਾ ਸਰੋਵਰ ਪੁੱਟਿਆ ਗਿਆ, ਤਾਂ ਜਿਹੜਾ ਤਿੰਨ ਪਾਸੋਂ ਜਾਂ ਥੱਲੋਂ ਇੱਕ ਵੀ ਤੁਪਕਾ ਪਾਣੀ ਦਾ ਨਹੀਂ ਆਇਆ। ਦਰਬਾਰ ਸਾਹਿਬ ਦੇ ਸਾਹਮਣੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਣ ਆ, ਉਸ ਦੇ ਸਾਹਮਣੋਂ ਇਹ ਜਲ ਆਪਣੇ ਆਪ 50 ਲੀਟਰ ਦੇ ਕਰੀਬ ਰਸ ਜਾਂਦਾ ਸੀ। ਇਹ ਧਰਤੀ ਆ ਜਿਹੜੀ, ਇਹ ਦੀਵਾਨ ਟੋਡਰਮੱਲ ਦੀ ਸੀ। ਪਰ ਜਦੋਂ ਟੋਡਰਮੱਲ ਨੂੰ ਸਤਿਗੁਰੂ ਜੀ ਨੇ ਆਖਿਆ ਸੀ, ਤੇਰੇ ਤੋਂ ਬਹੁਤ ਵੱਡੀ ਸੇਵਾ ਲੈਣੀ ਆ, ਅੱਗੇ ਚੱਲ ਕੇ ਤੇਰੇ ਤੋਂ ਬਹੁਤ ਵੱਡੀ ਸੇਵਾ ਲਵਾਂਗੇ, ਤੇਰੀ ਸੇਵਾ ਨੂੰ ਦੁਨੀਆ ਯਾਦ ਕਰਿਆ ਕਰੇਗੀ। ਇਸ ਕਰਕੇ ਉਹਨਾਂ ਨੇ ਇਹੀ ਯਾਦ ਰੱਖਿਆ ਗੁਰੂ ਦੇ ਬਚਨ ਅਤੇ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜਦੋਂ ਉਹਨੇ ਸੂਬੇ ਸਰਹੰਦ ਦੀ ਕੈਦ ਦੇ ਵਿੱਚ ਦੇਖੇ, ਤਾਂ ਉਹਨਾਂ ਨੂੰ ਛਡਾਉਣ ਦੇ ਵਾਸਤੇ ਇਹਨੇ ਆਪਣੀ ਇੱਥੇ ਵਾਲੀ ਜ਼ਮੀਨ ਵੇਚਤੀ, ਘਰ ਵੇਚਤਾ, ਕਾਕੜੇ ਦੇ ਵਿੱਚ ਘਰ ਸੀ ਉਹ ਵੇਚਤਾ ਅਤੇ ਉੱਥੇ ਜਹਾਜ਼ੀ ਵੀ ਹਵੇਲੀ ਵੇਚੀ, ਜਿਸ ਕਰਕੇ ਉਹਨੇ ਬਹੁਤ ਥੈਲਿਆਂ ਦੇ ਥੈਲੇ ਸੋਨੇ ਦੇ ਭਰ ਲਏ। ਤਾਂ ਪਰ ਉਦੋਂ ਤੱਕ ਇਹ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸੀ। ਅਤੇ ਉਸ ਤੋਂ ਬਾਅਦ ਜਿਹੜੀ ਸਸਕਾਰ ਦੀ ਸੇਵਾ ਲਈ, ਸਸਕਾਰ ਦੀ ਸੇਵਾ ਮੋਹਰਾਂ ਖੜ੍ਹੀਆਂ ਕਰਕੇ ਜਿਤਨੇ ਥਾਂ ਦੇ ਵਿੱਚ ਉਹਨਾਂ ਨੇ ਸਸਕਾਰ ਕੀਤਾ, ਉੱਥੇ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਲੈਤੀ ਹੋਈ ਆ। ਅੱਜ ਕਿਹਾ ਜਾਂਦਾ ਹੈ ਕਿ ਇਹ ਜਗ੍ਹਾ ਸਾਰਿਆਂ ਤੋਂ ਮਹਿੰਗੀ ਆ। ਅਤੇ ਤੀਜੇ ਦਿਨ ਉਸ ਤੋਂ ਬਾਅਦ ਭਾਈ ਜੋਧ ਸਿੰਘ, ਜੋ ਕਿ ਦੀਵਾਨ ਟੋਡਰਮੱਲ ਦਾ ਨੌਕਰ ਸੀ, ਇਸ ਪਿੰਡ ਦਾ ਜੰਮਪਲ ਸੀ, ਉਹਨੂੰ ਭਾਈ ਟੋਡਰਮੱਲ ਜੀ ਨੇ ਭਾਈ ਜੋਧ ਸਿੰਘ ਜੀ ਨੂੰ ਤਿੰਨਾਂ ਦੇ ਅਸਤ ਚੁਗ ਕਰਕੇ ਅੰਗੀਠੇ ਦੇ ਵਿੱਚੋਂ ਉਹ ਇੱਥੇ ਛੋਟੀ ਜਿਹੀ ਗਾਗਰ ਦੇ ਵਿੱਚ ਪਾ ਕੇ ਭੇਜਿਆ ਅਤੇ ਬਾਕੀ ਦਾ ਅੰਗੀਠਾ ਇਕੱਠਾ ਕਰਕੇ ਗੁਰਦੁਆਰਾ ਜੋਤੀ ਸਰੂਪ ਵਾਲੀ ਥਾਂ 'ਤੇ, ਜਿੱਥੇ ਹੁਣ ਸ਼ਸਤਰ ਸਜਾਏ ਹੋਏ ਨੇ, ਉਸ ਜਗ੍ਹਾ 'ਤੇ ਵੱਡੇ ਗਾਗਰ ਦੇ ਵਿੱਚ ਪਾ ਕੇ ਉਹ ਤਿੰਨਾਂ ਦਾ ਅੰਗੀਠਾ ਸੰਭਾਲਿਆ ਹੋਇਆ ਏ। ਸੋ ਹੁਣ ਇੱਥੇ ਜਿਵੇਂ ਕਿ ਅੱਗੇ ਅੱਜ ਇਹ ਜੋੜ ਮੇਲਾ ਮਨਾਇਆ ਗਿਆ ਹੈ 22, 23, 24, 25 ਦਾ, ਅਤੇ ਅਗਲਾ ਜਿਹੜਾ ਜੋੜ ਮੇਲਾ ਹੈ ਉਹ ਸਾਹਿਬਜ਼ਾਦਿਆਂ ਦਾ 25, 26, 27 ਅਤੇ 28 ਦਸੰਬਰ ਨੂੰ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਬਹੁਤ ਭਾਰੀ ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਂ 'ਤੇ ਉੱਥੋਂ ਚੱਲ ਕਰਕੇ ਸਵੇਰੇ 7 ਵਜੇ ਚੱਲਦੇ ਨੇ ਅਤੇ ਇੱਥੇ ਤਕਰੀਬਨ 12 ਵਜੇ ਇਸ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋਅਰਖ ਨੇੜੇ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਥੇ ਆਉਂਦਾ ਏ। ਸੰਗਤਾਂ ਦਾ ਬਹੁਤ ਇਕੱਠ ਹੁੰਦਾ ਏ ਅਤੇ ਥਾਂ ਥਾਂ 'ਤੇ ਬਹੁਤ ਸਾਰੀ ਸੰਗਤਾਂ ਹੁੰਦੀਆਂ ਨੇ, ਬੈਰਾਗ 'ਚ ਵੀ ਹੁੰਦੀਆਂ ਨੇ ਅਤੇ ਸ਼ਰਧਾ ਭਾਵਨਾ ਵੀ ਬੇਅੰਤ ਹੁੰਦੀ ਹੈ। ਸੋ ਅੱਜ ਵੀ ਬਹੁਤ ਸਾਰਾ ਇਕੱਠ ਆਪਾਂ ਨੇ ਤੁਸੀਂ ਨੇ ਦੇਖਿਆ ਹੀ ਹੈ ਕਿ ਕਿੰਨੀ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ ਜਾਂ ਸੇਵਾ ਕੀਤੀ ਹੈ, ਬਹੁਤ ਆਪਣੇ ਆਪ ਨੂੰ ਸਫਲ ਕੀਤਾ ਹੈ ਅਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਫਤਿਹ ਬੁਲਾਵਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ, ਜਿਹੜਾ ਸੀਸ ਵਿੱਚ ਕੰਘਾ ਲਾਉਂਦੇ ਸੀ ਤਾਰ ਕੇ, ਉਹ ਤੇ ਉਂਗਲ ਫੇਰੀ ਮਹਾਰਾਜ ਨੇ ਦੰਦਿਆਂ ਤੇ, ਤੇ ਨੇਤਰਾਂ ਦੀ ਪਾਵਰ ਬਾਬਾ ਮਤੀ ਦਾਸ ਜੀ ਦੀ। ਸਮਝ ਗਏ ਕਿ ਗੁਰੂ ਕਹਿਣਾ ਕੀ ਚਾਹੁੰਦਾ ਹੈ। ਮਤੀ ਦਾਸ ਹੈ ਤਾਂ ਇਹ ਆਮ ਲੱਕੜ ਸੀ, ਕੌਡੀ ਦੀ ਵੀ ਇਹਦੀ ਕੀਮਤ ਨਹੀਂ ਸੀ, ਪਰ ਆਰਿਆਂ ਥੱਲੇ ਚੀਰੀ ਗਈ, ਚੰਗੀ ਇਹਨੂੰ ਘੜਤ ਘੜੀ ਗਈ, ਅੱਜ ਮੇਰੇ ਸੀਸ 'ਚ ਸੋਭਦੀ ਹੈ ਸਿੱਖਾਂ ਦੀ। ਤੂੰ ਅੱਜ ਆਰੇ ਥੱਲੇ ਚੀਰਿਆ ਜਾ ਰਿਹਾ ਹੈ, ਤੂੰ ਵੀ ਸਿੱਖ ਕੌਮ ਦਾ ਤਾਜ ਬਣੇਗਾ। ਇਹ ਹੁਕਮ ਮਹਾਰਾਜ ਦਾ। ਐਸਾ ਬਚਨ ਤੇ ਬਾਬਾ ਮਤੀ ਦਾਸ ਮਹਾਰਾਜ ਨੂੰ ਆਰਿਆਂ ਥੱਲੇ ਚੀਰਿਆ ਗਿਆ। ਭਾਈ ਦਿਆਲਾ ਜੀ ਨੂੰ ਦੇਗਾਂ ਵਿੱਚ ਉਬਾਲੇ ਤੇ ਬਾਬਾ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟਿਆ। ਦੇਖੋ, ਆਰਾ ਤਾਂ ਦਿਮਾਗ ਤੋਂ ਚੱਲਿਆ, ਦਿਮਾਗ ਕੱਟਿਆ ਗਿਆ ਤੇ ਬੰਦੇ ਦੀ ਮੌਤ ਹੈ। ਤੇ ਬਾਬਾ ਸਤੀ ਦਾਸ ਜੀ ਦੀ ਕੁਰਬਾਨੀ, ਤੁਹਾਨੂੰ ਪਤਾ ਹੈ ਰੂੰ ਮੱਚਦੀ ਕਿਵੇਂ ਹੁੰਦੀ ਹੈ, ਸਰੀਰ ਸੜਿਆ ਕਿਵੇਂ ਹੋਣਾ ਬਾਬਾ ਸਤੀ ਦਾਸ ਜੀ ਦਾ। ਤਿੰਨੋਂ ਸਿਦਕੀ ਸਿੱਖ ਮਹਾਰਾਜ ਦੇ ਸ਼ਹੀਦ ਹੋ ਗਏ ਤੇ ਔਰੰਗਜ਼ੇਬ ਨਹੀਂ ਸੀ ਉਦੋਂ ਕੋਲ, ਕਾਜ਼ੀ ਆਇਆ ਮਹਾਰਾਜ ਪਾਸ। ਤਿੰਨ ਸ਼ਰਤਾਂ ਰੱਖੀਆਂ ਸੀ ਔਰੰਗਜ਼ੇਬ ਨੇ, ਜਾਂ ਤਾਂ ਧਰਮ ਕਬੂਲ ਕਰ ਲਓ, ਦੂਜੇ ਪਾਸੇ ਦੂਜੀ ਸ਼ਰਤ ਤੁਸੀਂ ਪੀਰ ਕਹਾਉਂਦੇ ਹੋ ਤਾਂ ਕਰਾਮਾਤ ਦਿਖਾ ਦਿਓ, ਤੀਜੀ ਨਹੀਂ ਮੌਤ ਕਬੂਲ ਕਰ ਲਓ। ਮਹਾਰਾਜ ਕਹਿੰਦੇ ਧਰਮ ਤਾਂ ਮੈਂ ਕਬੂਲ ਕਰ ਲਊ, ਮੈਨੂੰ ਇਉਂ ਦੱਸੋ ਤੇ ਧਰਮ ਕਬੂਲ ਕਰਕੇ ਕਦੇ ਮੈਨੂੰ ਮੌਤ ਨਹੀਂ ਆਉਣੀ? ਉਹ ਕਾਜੀ ਕਹਿਣ ਲੱਗਾ ਜੀ ਮੌਤ ਤਾਂ ਸਭ ਨੂੰ ਆਊਗੀ। ਫਿਰ ਕਹਿੰਦੇ ਅਸੀਂ ਤੇਰੇ ਹੋ ਕੇ ਥੋੜ੍ਹਾ ਮਰਨਾ, ਅਸੀਂ ਆਪਦੇ ਧਰਮ ਵਿੱਚ ਮਰਾਂਗੇ, ਅਸੀਂ ਨਹੀਂ ਧਰਮ ਕਬੂਲ ਕਰਨਾ। ਦੂਜੀ ਸ਼ਰਤ ਦੱਸ, ਕਹਿੰਦਾ ਪੀਰੋਂ ਕਰਾਮਾਤ ਦਿਖਾ ਦਿਓ। ਉਹ ਕਹਿੰਦੇ ਜੇ ਕਰਾਮਾਤ ਦਿਖਾਉਣੀ ਹੁੰਦੀ ਸਾਡੇ ਬਾਬੇ ਦਿਖਾ ਜਾਂਦੇ। ਬਾਬੇ ਲੱਗਦੇ ਸੀ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਦੇ। ਬਾਬਾ ਕਹਿੰਦੇ ਨੇ ਬਾਪ ਦੇ ਬਾਪ ਨੂੰ, ਸਤਿਕਾਰਯੋਗ ਸ਼ਬਦ ਹੈ ਜਿਹਨੂੰ ਜਣੇ ਖਣੇ ਨੂੰ ਲਾ ਦਿੰਦੇ ਆ। ਬੋਲੋ ਸਤਿਨਾਮ। ਆ ਬੀਬੀਆਂ ਮੰਜੀ ਪਏ ਬਾਪੂ ਨੂੰ ਕਦੇ ਦੁੱਧ ਨਹੀਂ, ਦੁੱਧ ਦੇਣਾ ਕੱਚੀ ਲੱਸੀ ਵਰਗਾ, ਇਹ ਚੰਗਾ ਐ ਸ਼ੁੱਧ ਦੁੱਧ ਦਿੰਦੀ ਹੈ ਗੁੱਗੇ ਦੀ ਮੱਟੀ ਤੇ। ਬੋਲੋ ਸਤਿਨਾਮ। ਖੱਡਾਂ 'ਚ ਬੈਠੇ ਬਾਬੇ, ਉਹਨੂੰ ਪਤਾ ਕਿਉਂ ਦਿੰਦੇ, ਚੰਗੀਆਂ ਸੇਵੀਆਂ ਖਿਲਾਉਂਦੀਆਂ ਬਹੁਤ, ਵੀ ਜਦੋਂ ਬਾਹਰ ਬਾਬਾ ਜੀ ਨੇ ਦਰਸ਼ਨ ਦੇਣੇ ਤਾਂ ਡਾਂਗ ਵੀ ਚੰਗੀ ਫੇਰਨੀ ਹੈ। ਇਹ ਤਾਂ ਚੰਗਾ ਸਭ ਕੁਝ। ਦੇਖੋ ਬਾਬੇ ਕਿਹਨੂੰ ਬਣਾਏ, ਜਾਨਵਰਾਂ ਨੂੰ ਬਾਬੇ ਬਣਾਏ। ਉਹ ਸੱਪ ਦਾ ਵਿਚਾਰਾ ਇੱਕ ਜੀਵ ਹੈ ਤੇ ਨਾ ਉਹਨੂੰ ਕੋਈ ਸੋਝੀ ਹੈ ਮੈਂ ਡੰਗ ਮਾਰਨੀ ਹੈ ਕਿ ਨਹੀਂ।
ਬਹੁਤ ਪਾਵਰਫੁਲ ਜ਼ਹਿਰ ਹੁੰਦੀ ਹੈ ਸੱਪ ਦੇ ਮੁੱਖ ਵਿੱਚ। ਉਹ ਛਾਲਾ ਹੁੰਦਾ ਹੈ, ਜਦੋਂ ਉਹਨੂੰ ਹਵਾ ਲੱਗਦੀ ਉਹ ਪਾਣੀ ਦਾ ਰੂਪ ਧਾਰਨ ਕਰ ਲੈਂਦਾ ਹੈ। ਉਹਨੂੰ ਤਾਂ ਕੋਈ ਗਲਤੀ ਨਹੀਂ ਹੈ ਡੰਗ ਮਾਰਨ ਦੀ। ਜਦੋਂ ਸੱਪ ਨੂੰ ਪਿਆਸ ਲੱਗਦੀ ਉਹ ਮੁੱਖ ਖੋਲ੍ਹਦਾ ਹੈ। ਮੁੱਖ ਉਹਦੇ ਵਿੱਚ ਛਾਲਾ ਹੁੰਦਾ, ਹਾਈਡਰੋਜਨ ਹੁੰਦੀ ਹੈ ਉਹਦੇ ਵਿੱਚ। ਜਦੋਂ ਆਕਸੀਜਨ ਉਹਦੇ ਨਾਲ ਮੋਲੀਕਿਊਲਸ ਮਿਲ ਜਾਂਦੇ ਨੇ, H2O water ਬਣ ਜਾਂਦਾ ਹੈ ਤੇ ਫਿਰ ਉਹ ਉਹਦੇ ਨਾਲ ਆਹਾਰ ਕਰ ਲੈਂਦਾ। ਉਹ ਜਦੋਂ ਆ ਜਾਂਦਾ ਫਿਰ ਕਹਿਣਗੇ, ਪਹਿਲਾਂ ਦੁੱਧ ਪਿਆਈ ਜਾਂਦੀ ਆ ਉਹਨੂੰ, ਫਿਰ ਕਹਿਣਗੇ ਚੰਗੀ ਤਰ੍ਹਾਂ ਠੋਕ ਵਾਲੇ ਹਿੱਲਦਾ ਹੈ। ਦੇਖੋ ਕਿੱਥੇ ਜਾਨਵਰਾਂ ਨੂੰ ਬਾਬੇ ਬਣਾਏ ਫਿਰ। ਸਾਡੇ ਬਾਬੇ ਉਹ ਨੀਹਾਂ 'ਚ ਖੜੇ ਨੇ। ਚਮਕੌਰ ਦੀ ਗੜ੍ਹੀ ਚੰਗੇ ਬਾਬੇ ਬਣਾਏ ਐ। ਆ ਜੋਤਿਸ਼ ਵਿੱਦਿਆ ਵਾਲਿਆਂ ਨੂੰ ਬੀਬੀਆਂ ਬਿਠਾ ਲੈਂਦੀਆਂ, ਚੰਗਾ ਦੁੱਧ ਦਾ ਛੰਨਾ, ਫਿਰ ਹੱਥ ਦਿਖਾਉਣਗੀਆਂ। ਆ ਜੋਤਿਸ਼ ਵਿੱਦਿਆ ਦਾ ਇੰਨੀ ਸੁਖਾਲੀ ਬਣਾਈ ਆ, ਚਾਰ ਗੱਲਾਂ ਹੁੰਦੀਆਂ। ਪਹਿਲੀ ਗੱਲ ਤਾਂ ਕਮਾਈ ਬਹੁਤ ਕਰਦੀਆਂ ਬੀਬੀ, ਮਾਇਆ ਨਹੀਂ ਟਿਕਦੀ। ਇਹ ਮਾਇਆ ਤਾਂ ਟਿਕਣ ਵਾਲੀ ਚੀਜ਼ ਨਹੀਂ। ਜੇ ਮਾਇਆ ਟਿਕਦੀ ਹੁੰਦੀ ਸੰਤਾ ਤੂੰ ਕਾਹਨੂੰ ਝੋਲਾ ਚੱਕਦਾ ਫਿਰਦਾ ਥਾਂ ਥਾਂ ਤੇ। ਇਹ ਤਨ ਕਰਤੇ ਕਾ ਖੇਲ ਹੈ, ਤਨ ਕਰਤੇ ਕਾ ਖੇਲ ਹੈ। ਆਹਾ। ਕਦੇ ਆਵੇ ਕਦੇ ਜਾਏ, ਤਨ ਕਰਤੇ ਕਾ, ਤਨ ਕਰਤੇ ਕਾ ਖੇਲ ਹੈ। ਕਦੇ ਆਵੇ ਕਦੇ ਜਾਏ, ਤਨ ਕਰਤੇ ਕਾ, ਤਨ ਕਰਤੇ ਕਾ ਖੇਲ ਹੈ। ਆ ਧਨ ਦੇ ਨਾਂ ਤੇ ਨਾ ਬੀਬੀਆਂ ਦੀ ਆਵਾਜ਼ ਹੌਲੀ ਜਿਹੀ ਹੋ ਗਈ। ਜੇ ਕਰਦੀ ਹੋ ਅੱਜ ਤੋਂ ਸਵਾਲ ਨਾ ਸੰਤਾਂ ਨੂੰ ਜਾ ਕੇ, ਬਹੁਤ ਬੀਬੀਆਂ ਆਉਂਦੀਆਂ ਜੀ। ਧਨ ਨਹੀਂ ਖੜ, ਇਹ ਖੜਨ ਵਾਲੀ ਚੀਜ਼ ਹੀ ਨਹੀਂ ਹੈ। ਇਹ ਧਨ ਕਰਤੇ ਕਾ ਖੇਲ ਹੈ, ਕਦੇ ਆਵੇ ਕਦੇ ਜਾਏ। ਇਹ ਖੜਨ ਵਾਲੀ ਚੀਜ਼ ਹੀ ਨਹੀਂ। ਖੜੀ ਤਾਂ ਇਹ ਇੰਦਰ ਲਵੇ ਨਹੀਂ, ਕਿਸੇ ਲਵੇ ਨਹੀਂ ਖੜੀ ਧਨ, ਤੇ ਨਾ ਖੜਨ ਵਾਲੀ ਚੀਜ਼ ਹੈ। ਕਿਉਂਕਿ ਖੜੇ ਪਾਣੀ ਨੂੰ ਜਿਲਬ ਲੱਗ ਜਾਂਦੀ ਹੈ, ਗੰਦਗੀ ਬਦਬੂ ਆਉਣ ਲੱਗ ਜਾਂਦੀ ਹੈ। ਖੜਿਆ ਤਾਂ ਟੋਭਿਆਂ ਦਾ ਪਾਣੀ ਛੱਪੜਾਂ ਦਾ ਚੰਗਾ ਨਹੀਂ ਲੱਗਦਾ। ਇਹ ਧਨ ਕੈਸੀ ਚੀਜ਼ ਹੈ ਫਿਰ। ਜੋ ਇਸਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਸਕੇ ਭਰਾਵਾਂ 'ਚ ਪਾੜ ਪਾ ਦਿੰਦੀ ਹੈ। ਬਹੁਤ ਤਰ੍ਹਾਂ ਦੀ ਮਾਇਆ, ਇਕੱਲੇ ਪੈਸੇ ਨੂੰ ਨਹੀਂ ਮੈਂ ਕਹਿੰਦਾ। ਕਾਮ ਕ੍ਰੋਧ ਲੋਭ ਮੋਹ ਇਹ ਸਭ ਮਾਇਆ ਹੈ ਪਰਮੇਸ਼ਰ ਦੀ।
ਨਾ ਇਹ ਖੜਨ ਵਾਲੀ ਚੀਜ਼ ਹੈ, ਆਉਣ ਜਾਣ ਵਾਲੀ ਹੈ। ਜੇ ਅੱਜ ਤੋਂ ਕਿਸੇ ਦੇ ਮਨ 'ਚ ਸਵਾਲ ਹੈ ਮਾਇਆ ਨਹੀਂ ਖੜਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਿਆ ਪਤਾ ਲੱਗਦਾ ਹੈ। ਜੇ ਕੋਈ ਮਹਾਂਪੁਰਖ ਰੱਬ ਰੰਗਿਆ ਮਿਲ ਜੇ, ਮਹਾਰਾਜ ਕਹਿੰਦੇ ਸੰਤ ਮਿਲੈ ਕਿਛ ਸੁਣੀਐ ਕਹੀਐ, ਉਹ ਤੋਂ ਰੱਬ ਲੱਗਦੀ ਗੱਲ ਕਰਿਆ ਕਰੋ, ਉਹ ਤੋਂ ਦੂਜੀ ਕੋਈ ਗੱਲ ਨਹੀਂ। ਕੋਈ ਜਪਜੀ ਦੇ ਅਰਥ, ਕੋਈ ਸੁਖਮਨੀ ਦੇ ਅਰਥ, ਕਿਸੇ ਚੀਜ਼ ਦੇ ਅਰਥ। ਮਿਲੈ ਅਸੰਤ ਮਸਟ ਕਰ ਰਹੀਐ। ਕੋਈ ਅਸੰਤ ਮਿਲ ਜੇ ਤਾਂ ਦੂਰੋਂ ਹੀ ਮਹਾਰਾਜ ਕਹਿੰਦੇ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋ ਫਰਸੀਐ ਤਉ ਕਿਛ ਲਾਗੈ ਦਾਗ। ਉਹਨੇ ਤੇਰੀ ਬਿਰਤੀ ਤੋੜਨੀ ਹੈ, ਰਹਿੰਦੀ ਦੁਨੀਆ ਤੱਕ ਦਾਗ ਲੱਗ ਜਾਣਾ। ਮਹਾਰਾਜ ਨੂੰ ਕਹਿਣ ਲੱਗੇ, ਜਿਨ੍ਹਾਂ ਖਾਤਰ ਤੁਸੀਂ ਅੱਜ ਔਰੰਗਜ਼ੇਬ ਦੀ ਅਖੀਰਲੀ ਸ਼ਬਦਾਵਲੀ ਸੀ ਇਹ, ਜਿਨ੍ਹਾਂ ਖਾਤਰ ਤੁਸੀਂ ਕੁਰਬਾਨੀ ਦਿੰਦੇ ਹੋ, ਤੁਹਾਡੀ ਕੁਰਬਾਨੀ ਯਾਦ ਨਹੀਂ ਰੱਖਣੀ ਇਹਨਾਂ ਨੇ, ਦੇ ਦਾ ਜਾ। ਮਹਾਰਾਜ ਕਹਿੰਦੇ ਇਹਨਾਂ ਧਰਮ ਖਾਤਰ ਨਹੀਂ, ਭੈ ਕਾਹੂ ਕੋ ਦੇਤ ਨਹਿ ਪੈ ਮਾਨਤ ਆਨ। ਇਹ ਖਾਲਸਾ ਪੰਥ ਹੈ ਜਿਹੜਾ ਬਾਬੇ ਨਾਨਕ ਦਾ ਸਿਧਾਂਤ ਹੈ, ਕਿਸੇ ਨੂੰ ਡਰਾਉਣਾ ਨਹੀਂ, ਜ਼ੁਲਮ ਨਹੀਂ ਕਰਨਾ, ਤੇ ਜ਼ੁਲਮ ਹੁੰਦਾ ਦੇਖ ਕੇ ਪਿੱਛੇ ਨਹੀਂ ਹਟਣਾ। ਉਹ ਦੇਖ ਕੇ ਜਿਹੜਾ ਪਿੱਛੇ ਹਟ ਜਾਂਦਾ ਮਹਾਪਾਪ ਹੈ। ਅੱਜ ਇਹ ਜਿਹੇ ਸੰਤ ਨਹੀਂ ਲੱਭਦੇ, ਸੰਤ ਈਸ਼ਰ ਸਿੰਘ ਮਹਾਰਾਜ ਵਰਗੇ, ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਇਹੋ ਜਿਹਾ ਸੰਤ ਬਣਾਇਆ ਸੀ। ਉਹ ਸੰਤ ਸੀ ਜਦੋਂ ਗੁਰਬਾਣੀ ਦੇ ਮੰਗਲ ਬਦਲੇ ਗਏ ਤਾਂ ਉਦੋਂ ਰਾੜਾ ਸਾਹਿਬ ਵੀ ਮੀਟਿੰਗਾਂ ਹੋਈਆਂ, ਉਦੋਂ ਸੰਤ ਸਮਾਜ ਬਣਿਆ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਾਂ। ਮੋਰਚੇ ਵਿੱਚ ਆਪ ਮੂਹਰੇ ਹੋਏ। ਆ ਮੇਰੇ ਵਰਗੇ ਨੂੰ ਕਹਦੇ ਮੋਰਚੇ ਜਾਣਾ, ਕਹੂਗਾ ਚੇਲੀ ਭੇਜ ਦਿੰਦੇ ਹੈ, ਸੰਤਾਂ ਦੀ ਕੁੰਡੀ ਲੱਗੀ, ਸੰਤਾਂ ਨਜ਼ਲਾ ਹੋਇਆ ਫਲਾਣਾ, ਬਸ ਆਹੀ ਕੰਮ ਤਾਂ। ਆਪ ਅੱਗੇ ਹੋ ਕੇ ਜ਼ੁਲਮ ਦੇ ਨਾਲ ਟੱਕਰਾ ਲਾਇਆ ਤੇ ਆਪ ਫਿਰ ਉਹਨਾਂ ਨੇ ਕਿਹਾ ਮਹਾਂਪੁਰਖਾਂ ਨੇ, ਜਿਹੜੇ ਮੰਗਲ ਬਦਲਿਆ, ਜਿਹੜੇ ਬੀੜਾਂ ਵਿੱਚ ਛਪੇ ਆ, ਉਹ ਬੀੜਾਂ ਵਾਪਸ ਲੈ ਲਓ, ਆਪਾਂ ਆਪ ਸੁਧਾਈ ਕਰਾਂਗੇ ਬਹਿ ਕੇ। ਭਿੰਡਰਾਂ ਵਾਲੇ ਮਹਾਂਪੁਰਖ, ਹਰਖੋ ਵਾਲੀਏ, ਸੰਤ ਈਸ਼ਰ ਸਿੰਘ ਰਾੜੇ ਵਾਲੇ, ਕਿੰਨੇ ਹੀ ਮਹਾਂਪੁਰਖ ਇਕੱਠੇ ਹੋਏ, ਸੰਤ ਸਮਾਜ ਬਣਿਆ ਤੇ ਮਹਾਂਪੁਰਖਾਂ ਨੇ ਇਹ ਕਾਰਜ ਕੀਤੇ ਆਪ। ਤੇ ਰਹੋ ਵਿਚਾਰ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਅਸੀਂ ਧਰਮ ਦੀ ਖਾਤਰ ਨਹੀਂ, ਅਸੀਂ ਤਾਂ ਜ਼ੁਲਮ ਦੇ ਵਿਰੁੱਧ ਹਾਂ। ਜੇ ਜ਼ੁਲਮ ਦੇ ਵਿਰੁੱਧ ਸੀ ਤਾਂ ਬਾਬੇ ਨਾਨਕ ਨੂੰ ਵਿਕਣਾ ਪੈ ਗਿਆ ਸੀ, ਦੋ ਘੋੜਿਆਂ ਦਾ ਮੁੱਲ ਪੈ ਗਿਆ ਸੀ ਗੁਰੂ ਨਾਨਕ ਸਾਹਿਬ ਦਾ। ਉੱਥੇ ਮੰਡੀ ਲੱਗਦੀ ਹੁੰਦੀ ਸੀ, ਬੰਦਿਆਂ ਦਾ ਵਪਾਰ ਹੁੰਦਾ ਸੀ। ਬਾਬਰ ਦੀ ਜੇਲ੍ਹ ਵਿੱਚ ਆਪ ਮਹਾਰਾਜ ਚੱਕੀ ਪੀਹੀ ਜ਼ੁਲਮ ਦੇ ਖਾਤਰ। ਨਹੀਂ ਮਹਾਰਾਜ ਨੂੰ ਕੀ ਲੋੜ ਸੀ ਜੇਲ੍ਹ ਵਿੱਚ ਜ਼ੁਲਮ ਹੁੰਦਾ ਹੁੰਦਾ ਰਹਿਣ ਦੇ। ਜੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਅਸੀਂ ਨਹੀਂ, ਜੇ ਧਰਮ ਬਦਲ ਕੇ ਮੌਤ ਨਹੀਂ ਆਉਂਦੀ ਤਾਂ ਬਦਲ ਲੈਂਦੇ ਹਾਂ।
ਕਰਾਮਾਤ ਦਿਖਾਉਣੀ ਹੁੰਦੀ ਸਾਡੇ ਬਾਬੇ ਦਿਖਾ ਜਾਂਦੇ। ਕਰਾਮਾਤ ਕਹਿਰ ਦਾ ਨਾਮ ਹੈ, ਦਿਖਾਵਾ। ਜ਼ਿੰਦਗੀ ਦੀ ਲੋੜ ਨੂੰ ਜੇ ਬੰਦਾ ਦਿਖਾਵਾ ਬਣਾ ਲੇ, ਦਿਖਾਵੇ ਦਾ ਅਰਥ ਹੈ ਦੁੱਖ ਜਮਾਵਾ, ਦੁੱਖਾਂ ਦਾ ਆਉਣਾ। ਆਹੀ ਨਤੀਜੇ ਨੇ। ਦਿਖਾਵੇ ਖਾਤਰ ਅੱਜ ਸਾਡੀਆਂ ਧੀਆਂ ਦਾਜ ਦੀ ਬਲੀ ਚੜ੍ਹਦੀਆਂ ਨੇ। ਦਿਖਾਵੇ ਨੇ ਇਹ ਲੋਕ। ਲੋੜ ਨੂੰ ਦਿਖਾਵਾ ਬਣਾ ਕੇ ਦੁੱਖਾਂ ਨੂੰ ਤੁਸੀਂ ਬੁਲਾਉਂਦੇ ਹੋ। ਦਿਖਾਵਾ ਦਿਖਾਉਣ ਵਾਲੇ ਖਾਲੀ ਰਹਿ ਜਾਂਦੇ ਨੇ। ਮਦਾਰੀ ਕੱਢਣ ਨੂੰ ਤਾਂ ਮੂੰਹ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਦਿੰਦਾ ਹੈ, ਪਰ ਮੰਗਦਾ ਦਰ ਦਰ ਫਿਰਦਾ ਹੁੰਦਾ ਹੈ। ਇਹ ਦੁੱਖਾਂ ਦਾ ਆਵੈ ਦਿਖਾਵੇ ਪਿੱਛੇ ਜੰਗ ਸ਼ੁਰੂ ਹੋਇਆ ਸੀ ਗੁਰੂ ਗੋਬਿੰਦ ਸਿੰਘ ਦਾ ਭੀਮ ਚੰਦ ਨਾਲ। ਤੇ ਮਹਾਰਾਜ ਕਹਿੰਦੇ ਅਸੀਂ ਕਰਾਮਾਤ ਨਹੀਂ ਦਿਖਾਉਣੀ, ਫਿਰ ਕਹਿੰਦੇ ਮੌਤ ਕਬੂਲ ਲੋ। ਕਹਿੰਦੇ ਤੂੰ ਕਬੂਲ ਕਰਵਾਏਂਗਾ ਮੌਤ ਤਾਂ ਜਦੋਂ ਤੇਰੇ ਦਰਵਾਜ਼ੇ ਤੇ ਖੜੀ ਤੂੰ ਵੀ ਨਹੀਂ ਭੱਜ ਸਕਦਾ। ਆਵੇ ਅੰਤ ਨਾ ਭਜਿਆ ਜਾਈ, ਇਹਦੇ ਦੋ ਅਰਥ ਕੀਤੇ ਆ, ਭੱਜਿਆ ਭਜਿਆ। ਜਦੋਂ ਮੌਤ ਆ ਗਈ, ਮੂਸਾ ਪੈਗੰਬਰ ਭੱਜਿਆ ਸੀ ਨਾ ਮੌਤ ਤੋਂ। ਮੂਸਾ ਪੈਗੰਬਰ ਹੋਇਆ ਬਹੁਤ ਉੱਚਾ, ਜਿਵੇਂ ਹਜ਼ਰਤ ਮੁਹੰਮਦ ਸਾਹਿਬ ਹੋਏ ਆ। ਇਹਨੂੰ ਬਾਣੀ ਸੁਣਦੀ ਹੁੰਦੀ ਸੀ, ਪਰਮੇਸ਼ਰ ਦੀ ਆਵਾਜ਼ ਸੁਣਦੀ ਸੀ ਇਹਨੂੰ। ਇੱਕ ਦਿਨ ਪਰਮੇਸ਼ਰ ਨਾਲ ਜਿੱਦ ਕਰ ਬੈਠਿਆ, ਕਹਿੰਦਾ ਮੈਨੂੰ ਦਰਸ਼ਨ ਦੇ। ਜਦੋਂ ਨਾ ਹੀ ਹਟਿਆ, ਪਰਮੇਸ਼ਰ ਕਹਿੰਦੇ ਜਾ ਤੇਰੀ ਅੱਜ ਤੋਂ ਸੱਤਵੇਂ ਦਿਨ ਮੌਤ ਹੈ। ਭੱਜਿਆ ਫਿਰਦਾ ਜੰਗਲਾਂ 'ਚ, ਨਿਕਲ ਗਿਆ ਘਰੋਂ, ਉਹਨੂੰ ਆਏਂ ਸੀ ਵੀ ਘਰੇ ਹੀ ਮੌਤ ਆਊਗੀ। ਜੰਗਲਾਂ 'ਚ ਭੱਜਿਆ ਜਾਂਦਾ ਹੈ, 4 ਦਿਨ ਲੰਘੇ, 5, ਜਦੋਂ ਘਣੇ ਜੰਗਲ 'ਚ ਪਹੁੰਚ ਗਿਆ 6ਵੇਂ ਦਿਨ 4 ਬੰਦੇ ਟੋਆ ਪੱਟਣ। ਉਹ ਕਹਿੰਦਾ ਕੀ ਗੱਲ ਟੋਆ ਪੱਟੀ ਜਾਂਦੇ ਹੋ? ਕਹਿੰਦੇ ਸ਼ੁਕਰ ਹੈ, ਨਹੀਂ ਤੈਨੂੰ ਲਿਜਾਣ ਜਾਣਾ ਪੈਣਾ ਸੀ, ਆਪ ਹੀ ਆ ਗਿਆ। ਗੱਜ ਕੇ ਬੋਲੋ ਸਤਨਾਮ। ਕਹਿੰਦੇ ਤੈਨੂੰ ਲਿਜਾਣ ਜਾਣਾ ਪੈਂਦੀ, ਆਪ ਹੀ ਤੂੰ ਤਾਂ ਭੱਜਿਆ ਉਹਨੇ। ਮੌਤ ਨਾ ਕਿਸੇ ਦੇ ਕਹਿਆਂ ਤੇ ਆਉਣੀ ਹੈ, ਇਹਨੇ ਜਦੋਂ ਆ ਕੇ ਦਰਵਾਜ਼ੇ ਤੇ ਖੜਕਾ ਦੇਣਾ ਜਮਾਂ ਨੇ। ਜਦੋਂ ਮੌਤ ਚੰਦਰੀ ਨੇ ਗੇੜਾ ਮਾਰਨਾ, ਲੈ ਜੂ ਦਰਵਾਜ਼ੇ ਭੰਨ ਕੇ। ਜਦੋਂ ਮੌਤ ਚੰਦਰੀ ਨੇ ਗੇੜਾ ਮਾਰਨਾ, ਲੈ ਜੂ ਦਰਵਾਜ਼ੇ ਭੰਨ ਕੇ। ਜਦੋਂ ਮੌਤ ਚੰਦਰੀ ਨੇ ਗੇੜਾ ਮਾਰਨਾ ਬਈ, ਮੌਤ ਚੰਦਰੀ ਨੇ ਗੇੜਾ ਮਾਰਨਾ। ਭਗਤ ਜੀ ਵੀ ਕਹਿੰਦੇ ਨੇ ਦਰਵਾਜ਼ੇ ਭੰਨ ਕੇ ਲੈ ਜਾਂਦੀ ਜਦੋਂ ਮੌਤ ਆਉਂਦੀ ਹੈ। ਲਿਆਂਦਾ ਮਹਾਰਾਜ ਨੂੰ ਚਾਂਦਨੀ ਚੌਂਕ, ਜਿਹੜੀ ਮੌਤ ਮਲਕਤ ਕੀਤੀ ਹੁੰਦੀ ਹੈ, ਤੈਅ ਕੀਤੀ ਹੁੰਦੀ, ਉਹਦਾ ਸਮਾਂ ਪੱਕਾ ਹੁੰਦਾ ਹੈ 12 ਤੋਂ 2.5 ਘੰਟੇ, 2.5 ਘੜੀਆਂ ਉੱਤੇ ਹੋਈਆਂ। ਮਹਾਰਾਜ ਨੇ ਜਲਾਦ ਨੂੰ ਫਿਰ ਹੁਕਮ ਕੀਤਾ, ਕਹਿੰਦੇ ਅਸੀਂ ਜਪਜੀ ਸਾਹਿਬ ਪੜ੍ਹ ਕੇ ਸੀਸ ਝੁਕਾਵਾਂਗੇ, ਤੂੰ ਆਪਣਾ ਵਾਰ ਕਰ ਲਈਂ। ਸਮਾਪਤੀ ਤੇ ਆਈਏ। ਜਦੋਂ ਮਹਾਰਾਜ ਨੇ ਜਪਜੀ ਸਾਹਿਬ ਸੰਪੂਰਨ ਕੀਤੀ, ਸੀਸ ਝੁਕਾਇਆ, ਜਲਾਦ ਨੇ ਵਾਰ ਕੀਤਾ, ਸੀਸ ਧੜ ਤੋਂ ਜੁਦਾ ਹੋ ਗਿਆ ਮਹਾਰਾਜ ਦਾ। ਉੱਤੇ ਹਨੇਰੀ ਝੱਖੜ ਝੁੱਲੇ, ਸਾਰੇ ਹਾਹਾਕਾਰ ਮਚ ਗਈ। ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਹਾਹਾਕਾਰ ਮਚ ਗਈ, ਸੋਗ ਦੀ ਲਹਿਰ ਚੱਲੀ। ਤੇ ਉਧਰੋਂ ਲੱਖੀ ਸ਼ਾਹ ਵਣਜਾਰਾ ਆਉਂਦਾ ਸੀ ਗੱਡੇ ਤੇ ਰੂੰ ਲੱਦੀ। ਦੇਖਿਆ ਵੀ ਅੱਜ ਦਿੱਲੀ ਲਾਹੌਰ ਕੀ ਹੋਇਆ ਪਿਆ। ਜਿਹੜੇ ਹਾਲਾਤਾਂ ਨੂੰ ਛੱਡ ਕੇ ਗਿਆ ਸੀ, ਅੱਜ ਤਾਂ ਹਾਲਾਤ ਹੀ ਨਹੀਂ ਹਨ। ਪੁੱਛਿਆ ਕੀ ਹੋਇਆ? ਕਹਿੰਦੇ ਅੱਜ ਗੁਰੂ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਤਾ, ਸਿੱਖਾਂ ਨੂੰ ਸ਼ਹੀਦ ਕਰਤਾ। ਬਸ ਐਨੀ ਗੱਲ ਸੁਣਨ ਦੀ ਦੇਰ ਸੀ, ਚਾਂਦਨੀ ਚੌਂਕ ਦੀ ਗਲੀਆਂ ਨੂੰ ਪਾ ਲਿਆ ਉਹਨਾਂ ਨੇ ਗੱਡਾ। ਤੇ ਉੱਥੇ ਇੱਕ ਸਿੱਖ ਦੀ ਡਿਊਟੀ ਲੱਗੀ, ਬਾਬਾ ਜੀਵਨ ਸਿੰਘ ਜੀ। ਪਹਿਲਾਂ ਹੀ ਡਿਊਟੀ ਲੱਗੀ ਸੀ ਸੀਸ ਲਿਆਉਣ ਦੀ, ਤੇ ਲੱਖੀ ਸ਼ਾਹ ਵਣਜਾਰੇ ਨੇ ਮੌਕਾ ਦੇਖਿਆ, ਧੜ ਮਹਾਰਾਜ ਦੀ ਰੂੰ ਦੇ ਵਿੱਚ ਲਪੇਟ ਕੇ ਘਰੇ ਲਿਆਇਆ। ਕਈ ਇਤਿਹਾਸਾਂ 'ਚ ਲਿਖਿਆ ਵੀ ਚੈਕਿੰਗ ਵੀ ਹੋਈ ਤੇ ਮਹਾਰਾਜ ਨਿਰਗੁਣ ਸਰਗੁਣ ਆਪ ਸੀ, ਕਿੱਥੇ ਲੱਭਦਾ ਸਰੀਰ? ਘਰ ਲਿਆ ਕੇ ਤੇ ਘਰ ਰੂੰ ਦਾ ਭਰਿਆ ਸੀ, ਜਿਹੋ ਜਿਹਾ ਵਪਾਰ ਹੁੰਦਾ ਉਹੋ ਜਿਹੇ ਘਰ ਵਿੱਚ ਮਾਲ ਪਿਆ ਹੁੰਦਾ ਹੈ। ਲਿਆ ਕੇ ਬਹੁਤ ਸੋਚਿਆ ਵੀ ਕੀ ਕਰਾਂ, ਕਿਵੇਂ ਸੰਸਕਾਰ ਕਰਾਂ, ਜੇ ਘਰ ਵਿੱਚ ਰੱਖਦਾ ਬੇਅਦਬੀ ਹੁੰਦੀ ਹੈ, ਘਰ ਨੂੰ ਹੀ ਅੱਗ ਲਾ ਦਿੱਤੀ ਸਿੱਖ ਨੇ। ਮਹਾਰਾਜ ਦੀ ਧੜ ਦਾ ਸੰਸਕਾਰ, ਦੇਹੀ ਦਾ ਸੰਸਕਾਰ ਹੋ ਗਿਆ ਤੇ ਸੀਸ ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਲੈ ਗਏ। ਲਗਾਈ ਵੀ ਕਿਵੇਂ, ਰਾਤਾਂ ਨੂੰ ਤੁਰਨਾ ਤੇ ਦਿਨ ਵਿੱਚ ਆਰਾਮ ਕਰਨਾ। ਪਾ ਕੇ ਵੀ ਕਾਹ 'ਚ, ਬੋਹੀਏ 'ਚ। ਅੱਗੇ ਤੁਹਾਨੂੰ ਪਤਾ ਬੋਹੀਏ, ਜਦੋਂ ਕੁੜੀ ਦਾ ਰਿਸ਼ਤਾ ਕਰਦੇ ਸੀ, ਕੁੜੀ ਵਾਲੇ ਬੋਹੀਆ ਤੋਰਦੇ ਹੁੰਦੇ ਸੀ। ਉਹਨਾਂ ਨੇ ਜਿੱਥੇ ਵੀ ਪੁੱਛਦੇ ਕੀ ਹੈ, ਕਹਿੰਦੇ ਸੀ ਮੈਂ ਆਪਣੀ ਧੀ ਦਾ ਰਿਸ਼ਤਾ ਕੀਤਾ, ਮੈਂ ਤਾਂ ਬੋਹੀਆ ਲੈ ਕੇ ਜਾਂਦਾ। ਪੜਾਅ ਕਰਦੇ ਕਰਦੇ ਸੀਸ ਪਹੁੰਚਿਆ ਸ਼੍ਰੀ ਕੀਰਤਪੁਰ ਸਾਹਿਬ। ਉੱਥੋਂ ਅੱਗੇ ਮਹਾਰਾਜ ਆਏ, ਹੁਕਮ ਕਰ ਦਿੱਤਾ, ਕਹਿੰਦੇ ਸੰਸਕਾਰ ਦੀ ਤਿਆਰੀ ਕੀਰਤਪੁਰ ਸਾਹਿਬ ਹੀ ਕਰ ਲਓ।
ਤੇ ਉਦੋਂ ਸ਼ਹੀਦੀ ਹੋਈ ਸੀ ਗੁਰੂ ਤੇਗ ਬਹਾਦਰ ਮਹਾਰਾਜ, ਜਦੋਂ ਉਹਦੀ ਮਾਤਾ, ਬੁੱਢੜੀ ਮਾਤਾ, ਮਾਤਾ ਨਾਨਕੀ ਜੀ ਜਿਉਂਦੇ ਸੀ। ਜਿਹੜੇ ਆ 52 ਸ਼ਲੋਕ ਜਿਹਨੂੰ ਤੁਸੀਂ ਭੋਗ ਦੇ ਸ਼ਲੋਕ ਕਹਿੰਦੇ ਆ ਨਾ, ਇਹ ਸ਼ਲੋਕ 12 ਤੇ ਵਧੀਕ ਨੇ। ਇਹ 52 ਜਿਹੜੇ ਮਹਾਰਾਜ ਨੇ ਸ਼ਲੋਕ ਰਚਨ ਕੀਤੇ ਸੀ, ਇਹ ਉੱਥੋਂ ਕੀਤੇ ਸੀ ਮਹਾਰਾਜ ਨੇ। ਇਹਦੇ ਵਿੱਚੋਂ ਦੋ ਸ਼ਲੋਕ ਮਹਾਰਾਜ ਨੇ ਆਪਣੀ ਮਾਂ ਦੇ ਪਰਥਾਏ ਤੇ ਇੱਕ ਸ਼ਲੋਕ ਆਪਣੀ ਘਰਵਾਲੀ ਦੇ ਪਰਥਾਏ ਮਾਤਾ ਗੁਜਰੀ ਸਾਹਿਬ, ਤੇ ਬਾਕੀ ਜਿਹੜੇ 49 ਸ਼ਲੋਕ ਨੇ ਉਹ ਆਪਣੇ ਖਾਤਰ। ਮਾਂ ਸੀ, ਜਿਗਰਾ ਸੀ, ਅੰਦਰੋਂ ਰੋਂਦੀ ਸੀ, ਰੁਦਨ ਕਰਦੇ ਸੀ, ਅੰਨ ਪਾਣੀ ਛੱਡ ਦਿੱਤਾ। ਫਿਰ ਉੱਥੇ ਮਹਾਰਾਜ ਨੇ 50ਵਾਂ ਸ਼ਲੋਕ ਜਿਹੜਾ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਇਹ ਆਪਣੀ ਮਾਂ ਦੇ ਪਰਥਾਏ। ਤੇ ਅਖੀਰਲਾ ਸ਼ਲੋਕ ਜੋ ਉਪਜਿਓ ਸੋ ਬਿਨਸ ਹੈ ਪਰੋਂ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ। ਕਿਉਂਕਿ ਮਾਤਾ ਨੂੰ ਬੈਰਾਗ ਵਿੱਚ ਲਿਆਉਣਾ ਸੀ ਪਤਨੀ ਨੂੰ।